ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਤਾਂ ਮਿੱਤਰੋ, ਤੁਹਾਡਾ ਸਵਾਗਤ ਆ ਫਿਰ ਤੋਂ ਆਪਣੇ ਚੈਨਲ Nambardar Dairy Farm ਤੇ। ਤਾਂ ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕੀਤੀ ਆ, ਆਪਣੀ ਫਾਰਮ ਤੋਂ ਰਿਕਾਰਡ ਕੀਤੀ ਆ, ਜਿੱਥੇ ਆਪਣੇ ਕੋਲੇ ਇੱਕ ਮੋਹਰਾ ਨਸਲ ਦੀ ਚੰਗੀ ਨਸਲ ਦੀ ਕੱਟੀ ਵਿਕਾਊ ਹੈਗੀ। ਤੁਹਾਨੂੰ ਸਾਰੀ ਡਿਟੇਲ ਦਿੰਦੇ ਆ ਬਾਈ ਜੀ, ਪਰ ਪਹਿਲਾਂ ਤੋਂ ਬੇਨਤੀ ਕਰਦੇ ਜਿਹੜੇ ਵੀਰ ਆਪਣੇ Nambardar Dairy Farm ਨਾਲ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਨਾ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਬਾਕੀ ਆਪਣਾ ਵੀਡੀਓ ਬਣਾਉਣ ਲਈ ਨੰਬਰ ਆ 9417950102, ਤੇ ਕੱਟੀ ਖਰੀਦਣ ਲਈ ਵੀ ਆਪਣੇ ਇਸੇ ਨੰਬਰ ਸੰਪਰਕ ਕਰ ਸਕਦੇ ਹੋਗੇ। ਤਾਂ ਬਾਈ ਜੀ, ਇਹਦੀ ਸਾਲ ਕੁ ਤੋਂ ਬਾਈ ਜੀ ਉਮਰ ਹੈਗੀ ਸਾਲ ਕੁ ਇਹਦੀ ਸੀ ਕਰਮ ਵਾਲੀ ਦੀ, ਤੇ ਸਿੰਗ ਸੁੰਗ ਕੁੰਡਾ ਰਿੰਗ ਸਿੰਗ ਮੋੜਨ ਲੱਗ ਚੁੱਕੀ ਹੈਗੀ। ਥੋੜ੍ਹੀ ਜਿਹੀ ਲਿੱਸੀ ਜ਼ਰੂਰ ਆ ਬਾਈ ਜੀ, ਹਜੇ ਅੱਜ ਹੀ ਆਈ ਹੈ ਤੇ ਪੱਠੇ ਚੱਕੇ ਨਹੀਂ ਹਜੇ ਕਰਮ ਵਾਲੀ ਨੇ। ਤੇ ਆਹ ਤੁਸੀਂ ਝੋਲੀ ਦੇ ਥਣ ਤੁਹਾਨੂੰ ਦੇਖ ਸਕਦੇ ਹੋਗੇ। ਤੇ ਮਿੱਤਰੋ, ਬਾਕੀ ਮੁੱਲ ਆਪਾਂ ਇਹਦਾ 15,000 ਰੁਪਇਆ ਕਰ ਦਿਆਂਗੇ ਤੇ ਬਾਕੀ ਮੌਕੇ 'ਤੇ ਮਾਣ ਤਾਣ ਹੋ ਜਾਊਗਾ। ਤਾਂ ਜਿਹੜੇ ਕਿਸੇ ਵੀਰ ਨੂੰ ਲੋੜ ਹੋਈ, ਆਪਣੇ ਨਾਲ ਸੰਪਰਕ ਕਰ ਸਕਦਾ ਕੱਟੀ ਖਰੀਦਣ ਲਈ। ਕੁੰਡਾ ਰਿੰਗ ਸਿੰਗ ਮੋੜਨ ਲੱਗ ਚੁੱਕੀ ਹੈਗੀ ਤੇ ਸਾਲ ਕੁ ਦੀ ਉਮਰ ਬਸ ਬਾਈ ਜੀ। ਤੇ ਬਾਕੀ ਜਿਹੜੇ ਕਿਸੇ ਵੀਰ ਨੂੰ ਲੋੜ ਹੋਈ, ਆਪਣਾ ਮੋਬਾਈਲ ਨੰਬਰ ਹੈ 9417950102, ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਤਾਂ ਧੰਨਵਾਦ ਸਾਰੇ ਵੀਰਾਂ ਦਾ।